ਜੁਗੋ ਜੁਗ ਅਟਲ ਬਾਣੀ ਕੇ ਬੋਹਿਥ ਨਾਮ ਕੇ ਜਹਾਜ਼, ਗੱਦੀ ਤੇ ਬਿਰਾਜਮਾਨ ਬ੍ਰਹਮੰਡਾਂ ਦੇ ਮਾਲਕ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਅੰਦਰ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੈ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਭਇਆ ਰੋਗ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਮਿੱਠੀ ਤੇ ਨਿੱਘੀ ਗੋਦ ਵਿੱਚ ਬੈਠ ਕਰਕੇ ਭਾਈ ਆਪਾਂ ਆਨੰਦ ਲੈ ਰਹੇ ਹਾਂ। ਇਹੋ ਇੱਕ ਜਗ੍ਹਾ ਹੈ ਜਿੱਥੇ ਕਿ ਸਾਨੂੰ ਆਨੰਦ ਦੀ ਪ੍ਰਾਪਤੀ ਸਤਿਗੁਰ ਜੀ ਕੋਲੋਂ ਯੁਕਤੀ ਦੀ ਪ੍ਰਾਪਤ ਉਹ ਕਰਕੇ ਤੇ ਆਪਾਂ ਨੂੰ ਸ਼ਾਂਤੀ ਮਿਲ ਸਕਦੀ ਹੈ। ਹੋਰ ਕੋਈ ਜਗ੍ਹਾ ਨਹੀਂ ਹੈ ਨਾਮ ਤੋਂ ਬਿਨਾਂ। ਨਾ ਕਿ ਇਨਸਾਨ ਇਹ ਧੀਆਂ ਪੁੱਤਰਾਂ ਦੇ ਸੁੱਖਾਂ ਦੇ ਨਾਲ ਰੱਜ ਸਕਦਾ ਹੈ, ਨਾ ਕਿ ਇਨਸਾਨ ਭਾਵੇਂ ਸਾਰੀ ਸੰਸਾਰ ਦੀਆਂ ਸੁੱਖ ਮਿਲ ਜਾਵੇ ਤਦ ਵੀ ਸੰਤੁਸ਼ਟੀ ਨਹੀਂ ਆ ਸਕਦੀ ਹੈ। ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ, ਲਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਰੂ ਦੇ ਪਿਆਰਿਓ, ਬਾਬਾ ਜੀ ਨੂੰ ਬੇਨਤੀ ਹੈ, 2 ਮਿੰਟ ਠਹਿਰ ਲਓ ਜੀ, ਪ੍ਰਸ਼ਾਦ ਪਾਉਣ ਨੂੰ। ਬੜੇ ਪਿਆਰ ਭਾਵਨਾ ਦੇ ਨਾਲ ਸੰਗਤਾਂ ਦਾ ਬਹੁਤ ਬੜਾ ਪਿਆਰ ਭਾਵਨਾ ਦਾ ਇਕੱਠ ਹੋਇਆ ਹੈ, ਜੋ ਇਸ ਮਹਾਨ ਸਥਾਨ ਤੇ ਪਹੁੰਚੀਆਂ ਸੰਗਤਾਂ ਦਾ ਪ੍ਰਧਾਨ ਸਾਹਿਬ ਭਾਈ ਜਸਵੀਰ ਸਿੰਘ, ਹੈੱਡ ਗ੍ਰੰਥੀ ਦਵਾਰਾ ਸਿੰਘ ਤੇ ਸਮੁੱਚੀ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ, ਨਗਰ ਵਾਸੀ, ਮੇਰੇ ਪਰਮ ਸਤਿਕਾਰਯੋਗ ਵੀਰ ਜਥੇਦਾਰ ਸਾਹਿਬ ਪ੍ਰਧਾਨ ਸੁਰਮ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦੀ ਵੀ ਆਉਣ ਦਾ ਜੀ ਆਇਆਂ ਤੇ ਸਮੁੱਚੀ ਸੰਗਤ ਦਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ। ਤੇ ਬਹੁਤ ਬਹੁਤ ਦੇ ਨਾਲ ਸੰਗਤਾਂ ਨੇ ਉਪਰਾਲਾ ਕਰਕੇ, ਪਿਆਰ ਭਾਵਨਾ ਕਰਕੇ ਸੇਵਾ ਨਿਭਾਈ ਹੈ। ਇਸ ਸਥਾਨ ਦੀ ਐਤ ਦੀ ਸੰਗਰਾਂਦ ਤੇ ਜੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਪਾਵਨ ਸੇਵਾਵਾਂ ਸਨ ਤੇ ਜੋ ਅਖੰਡ ਪਾਠ ਸਾਹਿਬ ਛੇ ਹੋ ਚੁੱਕੇ ਸੀ ਬੁਕਿੰਗ, ਜੋ ਸੈਰ ਦੀ ਸੰਗਰਾਂਦ ਤੇ ਮੌਸਮ ਬਰਸਾਤ ਭੈੜੀ ਬੜੀ ਭਾਰੀ ਪੈਣ ਕਾਰਨ ਜੋ ਕਿ ਇੱਧਰਲੇ ਪਾਸੇ ਡੰਗਾ ਵੀ ਬੈਠ ਗਿਆ, ਉਸ ਸਮੇਂ ਪਾਣੀ ਦੀ ਬਹੁਤ ਬੜੀ ਤੀਹ ਆ ਗਈ ਸੀ। ਪਰ ਪਾਣੀ ਦੇ ਤਾਂ ਵਾਟਰ ਸਪਲਾਈ ਦਾ ਮੇਰੇ ਪਰਮ ਸਤਿਕਾਰ ਸੰਗਤਾਂ ਨੇ, ਡਿਪਾਰਟਮੈਂਟ ਮਹਿਕਮੇ ਨੇ, ਪਰਮਵੀਰ ਧਰਮਵੀਰ ਪੱਪੂ ਜੀ ਹੋਣਾਂ ਨੇ ਬਹੁਤ ਜ਼ਿਆਦਾ ਮੁਹੱਈਆ ਕਰਕੇ ਤੇ ਪਾਣੀ ਦੀ ਤਾਂ ਕੋਈ ਹੁਣ ਤੰਗੀ ਨਹੀਂ ਛੱਡੀ। ਬੜੀ ਪਿਆਰ ਭਾਵਨਾ ਦੇ ਨਾਲ ਸੇਵਾਵਾਂ ਹੋਈਆਂ ਨੇ। ਇਸ ਪਰਿਵਾਰ ਵੱਲੋਂ ਦੋ ਅਖੰਡ ਪਾਠ ਸਾਹਿਬ ਦੀ ਸੈਰ ਸੰਗਰਾਂਦ ਤੇ ਮਨ ਸਨ ਤੇ ਜੋ ਕਿ ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਇੱਕ ਐਟ ਏ ਟਾਈਮ ਹੀ ਅਸੀਂ ਉਸ ਪਰਿਵਾਰਾਂ ਨੂੰ ਨਾਂਹ ਕੀਤੀ ਅਖੰਡ ਪਾਠ ਸਾਹਿਬ ਤੋਂ, ਗੁੱਸਾ ਨਹੀਂ ਭਾਈ ਕਰਨਾ, ਜੋ ਕਿ ਉਹਨਾਂ ਦੇ ਅਖੰਡ ਪਾਠ ਸਾਹਿਬ ਦੀ ਹੁਣ ਜੋ ਸੇਵਾਵਾਂ ਮਾਸਟਰ ਦਰਬਾਰਾ ਸਿੰਘ ਜੀ ਤੇ ਉਹਨਾਂ ਨੂੰ ਤਰੀਕਾਂ ਹੁਣ ਹੀ ਥੋੜ੍ਹੇ ਇਹਨਾਂ ਦੇ ਵਿੱਚ ਸਮੇਂ ਨਾਲ ਦੇ ਦੇਣਗੇ। ਤੇ ਉਸ ਤੋਂ ਉਪਰੰਤ ਸੰਗਤ ਜੀ ਨੂੰ ਬੇਨਤੀ ਹੈ, ਜੋ ਲੋਹੜੀ ਦਾ ਸਮਾਗਮ ਸੰਗਤਾਂ ਵੱਲੋਂ ਤੇ ਜੋ ਸੈਰ ਦੀ ਸੰਗਰਾਂਦ 2026 ਵਿੱਚ ਹੈ, ਉਹ ਬੁਕਿੰਗ ਇਸੇ ਪਰਿਵਾਰ ਦੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਾਡੇ ਪਰਮਵੀਰ ਸਿੰਘ ਜੀ, ਮੇਰੇ ਵੀਰ ਮਹਿੰਦਰ ਸਿੰਘ ਜੀ ਨਾਸ਼ਕ ਵਾਲੇ, ਵੀਰ ਗੁਰਕਰਨ ਸਿੰਘ ਜੀ, ਇਹ ਪਰਿਵਾਰ ਵੱਲੋਂ ਤੇ ਬਾਪੂ ਸਵਰਗਵਾਸੀ ਧਿਆਨ ਸਿੰਘ ਜੀ ਪਰਿਵਾਰ ਵੱਲੋਂ ਸੈਰ ਦੀ ਸੰਗਰਾਂਦ ਬੁੱਕ ਹੋ ਚੁੱਕੀ ਹੈ। ਇਹਨਾਂ ਵੱਲੋਂ ਬੇਨਤੀ ਹੈ ਕਿ ਬਾਬਾ ਜੀ, ਇਹ ਸੇਵਾਵਾਂ ਸਾਨੂੰ ਸਾਲ ਦੀ ਤੁਸੀਂ ਬਖਸ਼ੀ ਗੁਰੂ ਸਾਹਿਬ ਨੇ, ਉਸ ਹਿਸਾਬ ਅਸੀਂ ਅਗਲੇ ਸਾਲ ਸੇਵਾ ਫੇਰ ਕਰਨੀ ਹੈ। ਤੇ ਗੁਰੂ ਕਿਰਪਾ ਕਰੇ, ਆਈਆਂ ਸੰਗਤਾਂ ਨੂੰ, ਆਪ ਜੀ ਨੂੰ ਬੜੇ ਪਿਆਰ ਭਾਵਨਾ ਦੇ ਨਾਲ ਵਾਂਤ ਹਨ। ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਹੈ। ਜੋ ਵੀ ਕੋਈ ਸ਼ਰਧਾ ਦੇ ਨਾਲ ਭਾਈ ਸੇਵਾ ਕਰਨੀ ਚਾਹੁੰਦਾ ਹੋਵੇ ਗੁਰਮੁਖ ਪਿਆਰਾ, ਉਹ ਗੁਰੂ ਦੀ ਗੋਲਕ ਤੇ ਆਪਣੀ ਕਿਰਤ ਕਮਾਈ ਨੂੰ ਸਫਲ ਕਰ ਸਕਦਾ ਹੈ। ਇਹ ਬੇਨਤੀਆਂ ਪ੍ਰਵਾਨ ਕਰਿਓ। ਤੇ ਹੁਣ ਗੁਰੂ ਘਰ ਵੱਲੋਂ ਉਹ ਜੋ ਸਨਮਾਨ ਹੈ, ਗੁਰੂ ਦੀਆਂ ਬਖਸ਼ਿਸ਼ਾਂ ਨੇ ਤੇ ਵਾਹਿਗੁਰੂ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਤੇ ਜੋ ਸਨਮਾਨ ਹੈ, ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਆਪਣੇ ਵੀਰ ਨੂੰ, ਭਾਈ ਜਸਵੀਰ ਸਿੰਘ ਜੀ ਆ ਜਾਓ ਬੜੇ ਪਿਆਰ ਭਾਵਨਾ ਦੇ ਨਾਲ। ਸਾਡੇ ਪਰਮਵੀਰ ਇਸ ਗੁਰਦੁਆਰਾ ਸਾਹਿਬ ਦੇ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਤੇ ਜੋ ਪ੍ਰਧਾਨ ਸਾਹਿਬ ਹਨ ਤੇ ਮਹਾਰਾਜ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਨਗਰ ਸੰਗਤਾਂ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਫੇਰ ਵਾਰ ਵਧਾਈ ਹਾਂ। ਤੇ ਹੁਣ ਸਨਮਾਨ ਕੀਤੇ ਜਾਣਗੇ। ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾਂ ਇਸ ਸਥਾਨ ਦੀ ਸੇਵਾਵਾਂ ਕਰਨ ਮੇਰੇ ਪਰਮਵੀਰ ਬਾਪੂ ਗੁਰਦਾਸ ਸਿੰਘ ਜੀ, ਜਿਹੜੇ ਨੇ 5 ਦਿਨ ਇਸ ਸਥਾਨ ਤੇ ਪੂਰਨ ਦਾ ਪਹਿਰਾ ਦੇ ਕੇ ਗੁਰੂ ਘਰ ਦੀ ਸੇਵਾ ਕੀਤੀ ਹੈ 5 ਦਿਨ। ਤੇ ਅਖੰਡ ਪਾਠਾਂ ਸਾਹਿਬ ਦੀ ਸੇਵਾਵਾਂ ਤੇ ਇਹਨਾਂ ਨੂੰ ਬੇਨਤੀ ਹੈ ਬਾਪੂ ਜੀ, ਸਭ ਤੋਂ ਪਹਿਲਾਂ ਗੁਰੂ ਦੇ ਵਜ਼ੀਰ ਦਾ ਪਾ ਦਿਓ ਜੀ ਸਨਮਾਨ ਬਾਬਾ ਜੀ। ਬਾਬਾ ਜੀ ਸਾਡੇ ਸਤਿਕਾਰਯੋਗ ਸੁਰਮੁਖ ਸਿੰਘ ਜੀ ਪ੍ਰਧਾਨ ਸਾਹਿਬਾਨ ਮੇਰੇ ਪਰਮਵੀਰ, ਤੇ ਉਹਨਾਂ ਵੱਲੋਂ 500 ਦਮੜਾ ਗੁਰਦੁਆਰਾ ਸਾਹਿਬ ਦੀ ਚੱਲ ਰਹੀ ਕਾਰ ਸੇਵਾ ਦੇ ਵਿੱਚ ਭੇਟਾ ਭੇਜੀ ਹੈ। ਵਾਹਿਗੁਰੂ ਖਜ਼ਾਨੇ ਭਰਪੂਰ ਕਰੇ, ਹਰਮਨ ਦਾਨ ਫਤਿਹ ਬਖਸ਼ਣ ਜੀ। ਤੇ ਹੁਣ ਸਤਿਕਾਰਯੋਗ ਬਾਪੂ ਗੁਰਦਾਸ ਸਿੰਘ ਜੀ ਨੂੰ, ਤੇ ਉਸ ਤੋਂ ਉਪਰੰਤ ਬੇਨਤੀ ਕਰਾਂ, ਜਿਵੇਂ ਵੀ ਕਮੇਟੀ ਵੱਲੋਂ ਹੋਵੇਗਾ ਦਾਸ ਨੂੰ ਉਸ ਤਰ੍ਹਾਂ ਸਨਮਾਨ ਕੀਤਾ ਜਾਵੇਗਾ। ਉਸ ਤੋਂ ਉਪਰੰਤ ਸੰਗਤ ਜੀ ਨੂੰ ਬੇਨਤੀ ਹੈ, ਬਸ ਦੋ ਚਾਰ ਮਿੰਟ, 1 ਵਜੇ ਦਾ ਸਮਾਂ ਦਿੱਤਾ, ਪੂਰਾ 1 ਵਜੇ ਆਪਾਂ ਨੇ ਸਮਾਪਤੀ ਕਰ ਦਿੱਤੀ ਹੈ।
ਠੀਕ ਹੈ ਜੀ। ਮੈਂ ਬੇਨਤੀ ਕਰਾਂ ਭਾਈ ਕੁਲਵਰਨ ਸਿੰਘ ਜੀ, ਜਿਨ੍ਹਾਂ ਨੇ ਪਹਿਲੇ ਅਖੰਡ ਪਾਠ ਸਾਹਿਬ ਦੀ HRTC ਤੋਂ ਸੇਵਾ ਤੋਂ ਮੁਕਤ ਹੋ ਗਏ, ਬਾਈ ਕੁੱਕੂ ਜੀ, ਤਰਲੋਚਨ ਸਿੰਘ ਜੀ ਤੇ ਗੁਰੂ ਘਰ ਦੇ ਅਣਥੱਕ ਸੇਵਕ, ਉਹਨਾਂ ਦਾ ਵੀ ਸਨਮਾਨ ਕਰਨਾ ਹੈ। ਬੋਲੇ ਸੋ ਨਿਹਾਲ। ਤੇ ਭਾਈ ਤਰਲੋਚਨ।